ਪੈਸੇ ਵੀ ਗਏ ਜੀ, ਸਾਡਾ ਬੱਚਾ ਵੀ ਗਿਆ ਜੀ, ਜੋ ਅਜੇ ਤੱਕ ਨਹੀਂ ਮਿਲ ਰਿਹਾ ਜੀ। ਨਾ ਹੀ ਏਜੰਟ ਕੁਛ ਦੱਸਦਾ ਹੈਗਾ। ਏਜੰਟ ਨੇ ਕਿਹਾ ਕਿ ਮੈਂ ਸਾਢੇ 45 ਲੱਖ ਰੁਪਇਆ ਲਾਂਗਾ ਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ USA ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੋਂਕੀ ਵਗੈਰਾ ਨਹੀਂ ਲਾਉਣੀ। ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਕਿ ਤੂੰ ਨਹੀਂ ਭੇਜਣਾ ਵੀ ਤੇਰੇ ਰਸਤੇ। ਮੇਰਾ ਭਾਣਜਾ ਉੱਥੇ USA 'ਚ ਆ, ਉਹਨੇ ਵੀ ਕਿਹਾ, ਮਾਮਾ ਜੀ, ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ। ਜੋ 19 ਦਸੰਬਰ 23 ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ, ਤੇ ਬੇਟਾ ਕਹਿੰਦਾ, ਆਪਾਂ ਅੱਗੇ ਚੱਲੇ ਆ ਤੇ ਪਾਪਾ, ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ।
ਪੁੱਛਦੇ ਰਹੇ ਕਿ ਤੂੰ ਸਾਨੂੰ ਦੱਸ ਦੇ ਕਿ ਕਿੱਥੇ ਆ ਤੁਹਾਡਾ ਬੇਟਾ, ਕੀ ਹੋਇਆ, ਜਾਂ ਪੁਲਿਸ ਨੇ ਫੜ ਲਿਆ, ਕੁਛ ਵੀ ਤੇ ਦੱਸ ਦੇ ਵੀ ਹੋਇਆ ਕੀ ਹੈ। ਜਿਹੜੇ ਨਾਲ ਬੱਚੇ ਗਏ ਸੀ, ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਪੁੱਛ ਕੇ ਦੱਸੋ ਵੀ ਸਾਡਾ ਬੇਟਾ ਉਹਨਾਂ ਨਾਲ ਹੀ, ਸੱਤ ਮੁੰਡੇ ਹੀ ਇਕੱਠੇ। ਉਹਨਾਂ ਨੇ ਵੀ ਕੁਛ ਨਹੀਂ ਦੱਸਿਆ। ਕਹਿੰਦੇ ਕਿ ਉਹ ਏਜੰਟ ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤੇ ਮੈਂ ਤੁਹਾਡੇ ਐਕਸ਼ਨ ਉੱਧਰ ਕਰਵਾ ਦਾਂਗਾ, ਰਿਪੋਰਟ ਕਰਵਾ ਦਾਂਗਾ ਤੁਹਾਨੂੰ।
ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ 23 ਵਿੱਚ, ਸਾਡੀ ਅਕਤੂਬਰ ਵਿੱਚ ਪਹਿਲਾਂ ਏਜੰਟ ਨਾਲ ਗੱਲ ਹੋਈ ਹੈ। ਕਹਿੰਦਾ, ਮੈਂ ਤੁਹਾਡਾ ਬੱਚਾ ਭੇਜ ਦਾਂਗਾ ਬਾਹਰ। ਉਹਨੇ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਘਰ ਆ, ਉੱਥੋਂ ਮੁੰਡਾ ਭੇਜਿਆ ਸੀਗਾ ਬਾਹਰ ਜੀ। ਉਹਦੇ ਦੇ ਥਰੂ ਹੀ ਸਾਡੀ ਉਹ ਏਜੰਟ ਨਾਲ ਗੱਲ ਹੋਈ। ਏਜੰਟ ਨੇ ਕਿਹਾ ਕਿ ਮੈਂ ਸਾਢੇ 45 ਲੱਖ ਰੁਪਇਆ ਲਾਂਗਾ ਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ USA ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੋਂਕੀ ਵਗੈਰਾ ਨਹੀਂ ਲਾਉਣੀ। ਪਰ ਏਜੰਟ ਨੇ ਕਹਿੰਦਾ, ਨਹੀਂ, ਮੈਂ ਤੁਹਾਡਾ ਬਾਈ ਏਅਰ ਹੀ ਬੰਦਾ ਭੇਜਾਂਗਾ। ਏਜੰਟ ਨੇ ਨਵੰਬਰ ਪਹਿਲੇ ਹਫਤੇ 23 ਵਿੱਚ ਬੱਚੇ ਨੂੰ ਦਿੱਲੀ ਭੇਜਤਾ। ਦਿੱਲੀ ਤੋਂ 27 ਨਵੰਬਰ ਨੂੰ ਟਿਕਟਾਂ ਹੋਈਆਂ ਗੁਹਾਨਾ ਦੀਆਂ। ਉਹ ਬਾਈ ਏਅਰ ਗੁਹਾਨਾ ਤੱਕ ਗਿਆ। ਗੁਹਾਨਾ ਤੋਂ ਅੱਗੇ ਬਾਈ ਬੱਸ ਪਤਾ ਨਹੀਂ ਕਿੱਦਾਂ ਸਫ਼ਰ ਕਰਾਇਆ ਉਹਨੇ। ਤੇ ਅਸੀਂ ਉਹਨੂੰ ਪੁੱਛਿਆ, ਭਾਈ ਤੂੰ ਬਾਈ ਬੱਸ ਸਫ਼ਰ ਕਰਾਉਣ ਡਿਆ, ਬਾਈ ਏਅਰ ਕਿਉਂ ਨਹੀਂ ਆ? ਕਹਿੰਦਾ, ਨਹੀਂ, ਅੱਗੇ ਜਾ ਕੇ ਫਲਾਈਟ ਹੋਏਗੀ। ਪਰ ਉਹਨੇ ਗਲਤ ਰਸਤੇ ਕੋਲੰਬੀਆ ਨੂੰ ਪਾਤਾ। ਅਸੀਂ ਏਜੰਟ ਨੂੰ ਮਨਾ, ਸਾਨੂੰ ਲੋਕੇਸ਼ਨ ਆਈ ਹੈ ਉਹਦੀ ਭੇਜੀ ਬੇਟੇ ਨੇ ਕਿ ਮੈਂ ਹਾਲੇ ਇੱਥੇ ਹੈਗਾ। ਤੇ ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਕਿ ਤੂੰ ਨਹੀਂ ਭੇਜਣਾ ਵੀ ਤੇਰੇ ਰਸਤੇ। ਮੇਰਾ ਭਾਣਜਾ ਉੱਥੇ USA 'ਚ ਆ, ਉਹਨੇ ਵੀ ਕਿਹਾ, ਮਾਮਾ ਜੀ, ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ। ਜੋ 19 ਦਸੰਬਰ 23 ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ, ਤੇ ਬੇਟਾ ਕਹਿੰਦਾ, ਆਪਾਂ ਅੱਗੇ ਚੱਲੇ ਆ ਤੇ ਪਾਪਾ, ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ, ਕੋਈ ਨਹੀਂ ਦੱਸਿਆ। ਸਾਨੂੰ ਪਤਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਵਾ ਉਹ ਨਵਾਂ ਬਣਾਇਆ ਹੈਗਾ। ਅਸੀਂ ਉਹਦੀ ਦਸੰਬਰ ਦੇ ਵਿੱਚ ਹੀ, 28 ਦਸੰਬਰ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਆ ਪਾਸਪੋਰਟ ਦੀ। ਉਹ ਬਣਾਇਆ ਵਾ ਗਾਜ਼ੀਆਬਾਦ ਦਿੱਲੀ ਤੋਂ।
ਦਿਨਾਂ ਚੌਂ ਦਿਨਾਂ 'ਚ ਉਹਦਾ ਪਾਸਪੋਰਟ ਬਣ ਗਿਆ ਜੀ। ਸਾਨੂੰ ਸ਼ੱਕ ਪੈ ਗਿਆ ਵੀ ਇਹ ਬਾਹਰ ਚੱਲੇਗਾ। ਬੇਟਾ ਮੇਰਾ ਜਗਮੀਤ ਸਿੰਘ MBA ਪਾਸ ਸੀਗਾ ਤੇ ਇਸ ਲਈ ਉਹਨੂੰ ਮੈਂ ਭੇਜਿਆ, ਇੱਥੇ ਕੋਈ ਨੌਕਰੀ ਨਹੀਂ ਮਿਲਦੀ ਤੇ ਉਹਨੂੰ USA ਲਈ ਭੇਜਿਆ। ਮੈਂ ਰਿਟਾਇਰਮੈਂਟ ਹੋਇਆ ਹਾਂ, ਪੈਸੇ ਮੇਰੇ ਕੋਲ ਹੈਗੇ ਸੀ, ਮੈਂ ਕਿਹਾ ਚੱਲ ਭੇਜ ਦੇਣਾ ਬੇਟੇ ਨੂੰ ਜੀ। ਬੈਂਕ 'ਚੋਂ ਪੈਸੇ ਕਢਾ ਕੇ ਉਹਨੂੰ ਨਗਦ ਪੈਸੇ 15 ਲੱਖ ਰੁਪਇਆ ਮੈਂ ਦਿੱਤਾ ਹੈਗਾ। 5000 ਡਾਲਰ ਬੱਚੇ ਨੂੰ ਦਿੱਤਾ। ਉਹ ਕਹਿੰਦਾ ਵੀ ਮੇਰੇ ਖਾਤੇ ਪਾਇਓ, ਏਜੰਟ ਕਹਿੰਦਾ, ਪਰ ਏਜੰਟ ਨੇ ਕੋਈ ਪੈਸਾ ਖਰਚਿਆ ਨਹੀਂ ਜੀ। ਮੈਂ ਵੀ ਖਰਚਾ ਨਾ, ਪੈਸੇ ਵੀ ਗਏ ਜੀ, ਸਾਡਾ ਬੱਚਾ ਵੀ ਗਿਆ ਜੀ, ਜੋ ਅਜੇ ਤੱਕ ਨਹੀਂ ਮਿਲ ਰਿਹਾ ਜੀ। ਨਾ ਹੀ ਏਜੰਟ ਕੁਛ ਦੱਸਦਾ ਹੈਗਾ, ਨਾ ਹੀ ਪੁਲਿਸ ਨੇ ਕੋਸ਼ਿਸ਼ ਕੀਤੀ ਏਜੰਟ ਨੂੰ ਪੁੱਛਣ ਦੀ ਵੀ ਬੱਚਾ ਹੈ ਕਿੱਥੇ ਹੈ ਜੀ।
ਏਜੰਟ ਕਿੱਥੋਂ ਦਾ ਸੀ ਔਰ ਕੀ ਨਾਮ ਸੀ ਉਹਦਾ?
ਏਜੰਟ ਦਾ ਨਾਮ ਪਰਮਿੰਦਰ ਸਿੰਘ ਹੈ ਜੀ, ਪੁੱਤਰ ਬਲਵੀਰ ਸਿੰਘ।
ਸਰ, ਮੇਰਾ ਬੇਟਾ ਦਾ ਨਾਂ ਜਗਮੀਤ ਸਿੰਘ ਆ, ਉਮਰ 28 ਸਾਲ ਆ। ਤੇ ਉਹ ਅਮਰੀਕਾ ਇੱਥੇ ਨੌਕਰੀ MBA ਕੀਤੀ ਸੀ, ਇੱਥੇ ਨੌਕਰੀ ਦੇ ਕੋਈ ਚਾਂਸ ਨਹੀਂ, ਕਾਫੀ ਕੋਸ਼ਿਸ਼ ਕੀਤੀ ਅਸੀਂ। ਉਸ ਤੋਂ ਬਾਅਦ ਅਸੀਂ ਅਮਰੀਕਾ ਭੇਜਣ ਦਾ ਸੋਚਿਆ ਤੇ ਉਹਨੂੰ ਏਜੰਟ ਨਾਲ ਮਿਲੇ, ਉਹਨਾਂ ਨੇ ਸਾਢੇ 45 ਲੱਖ ਦੀ ਗੱਲ ਹੋਈ। ਕਹਿੰਦਾ ਮੈਂ ਬਾਈ ਏਅਰ ਤੁਹਾਡਾ ਬੇਟਾ USA ਪਹੁੰਚਾ ਦਾਂਗਾ। 15 ਲੱਖ ਰੁਪਈਆ ਪਹਿਲਾਂ ਉਹਨੇ ਕਿਹਾ ਕਿ ਜਦੋਂ ਗੁਆਨਾ ਪਹੁੰਚੇਗਾ ਉਦੋਂ ਦੇਣਾ, ਬਾਕੀ ਪੈਸੇ ਮੈਕਸੀਕੋ ਬਾਰਡਰ 'ਤੇ ਜਦੋਂ ਪਹੁੰਚੇਗਾ ਉਦੋਂ। ਗਾਨਾ ਬਾਰਡਰ 'ਤੇ ਗਾਨਾ ਲਾਗੇ ਪਹੁੰਚਿਆ, ਸਾਡੇ ਬੇਟੇ ਦੀ ਸਾਡੇ ਨਾਲ ਗੱਲ ਹੋਈ। ਕੋਲੰਬੀਆ ਜਦੋਂ ਪਹੁੰਚਿਆ ਰਾਤੀ 8:30 ਵਜੇ ਕਿ ਪਾਪਾ ਮੈਂ ਇੱਥੇ ਪਹੁੰਚ ਗਿਆ ਅਤੇ ਅੱਗੇ ਪਹੁੰਚ ਕੇ ਬਾਕੀ ਤੁਹਾਨੂੰ ਫਿਰ ਦੱਸਾਂਗਾ। ਉਸ ਦਿਨ ਤੋਂ ਬਾਅਦ ਆ 2-3 ਦਿਨ ਹੋਏ ਫੋਨ ਨਹੀਂ ਆਇਆ ਸੀ। ਏਜੰਟ ਨੂੰ ਪੁੱਛਿਆ, ਇਹਨੇ ਸਾਡੇ ਨੰਬਰ ਬਲੋਕ ਵਿੱਚ ਪਾ ਤੇ, ਸਾਡੇ ਨਾਲ ਗੱਲ ਨਹੀਂ ਕਰਦਾ। ਫਿਰ ਉਹਦੇ ਮੇਰੇ ਜੇਠ ਆ, ਉਹ ਜਾ ਕੇ ਕਾਹਨੂੰਵਾਨ ਪਤਾ ਕੀਤਾ ਕਿ ਉਹ ਫੋਨ ਕਿਉਂ ਨਹੀਂ ਚੁੱਕਦਾ, ਤੇ ਪਤਾ ਲੱਗਾ ਘਰ ਹੈ ਨਹੀਂ, ਬੂਹੇ ਬੰਦ ਕਰਕੇ ਕਿਤੇ ਚਲਾ ਗਿਆ ਹੋਇਆ।
ਕਿਸ ਰਸਤੇ ਭੇਜਿਆ ਗਿਆ ਸੀਗਾ ਉਹਨੂੰ, ਬੇਟੇ ਤੁਹਾਡੇ ਨੂੰ?
ਉਹਨੂੰ ਇੱਕ ਨੰਬਰ ਵਿੱਚ ਭੇਜਿਆ ਸੀ, ਇਹਨੇ ਪਤਾ ਨਹੀਂ ਗਲਤ ਰਸਤੇ ਪਾ ਕੇ ਕੋਲੰਬੀਆ ਪਲਾਮਾ ਦੇ ਜੰਗਲਾਂ ਵੱਲ ਨੂੰ ਭੇਜਤਾ। ਸਾਨੂੰ ਕੁਛ ਵੀ ਪਤਾ ਨਹੀਂ ਹੈ ਕਿ ਇਹਨੇ ਕਿੱਧਰ ਭੇਜਿਆ, ਕੀ ਕੀਤਾ, ਕੀ ਨਹੀਂ, ਕਿਉਂਕਿ ਬੇਟੇ ਦੀ ਸਾਡੇ 14 ਮਹੀਨੇ ਹੋ ਗਏ, ਸਾਡੇ ਆਪਣੇ ਬੇਟੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਬਸ ਇਹਨੂੰ ਬਾਰ-ਬਾਰ ਇਹੀ ਪੁੱਛਦੇ ਰਹੇ ਕਿ ਤੂੰ ਸਾਨੂੰ ਦੱਸ ਦੇ ਕਿ ਕਿੱਥੇ ਆ ਸਾਡਾ ਬੇਟਾ, ਕੀ ਹੋਇਆ, ਜਾਂ ਪੁਲਿਸ ਨੇ ਫੜ ਲਿਆ, ਕੁਛ ਵੀ ਤਾਂ ਦੱਸ ਦੇ ਵੀ ਹੋਇਆ ਕੀ ਹੈ। ਜਿਹੜੇ ਨਾਲ ਬੱਚੇ ਗਏ ਸੀ, ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਪੁੱਛ ਕੇ ਦੱਸੋ ਕਿ ਸਾਡਾ ਬੇਟਾ ਉਹਨਾਂ ਨਾਲ ਹੀ ਸੱਤ ਮੁੰਡੇ ਹੀ ਇਕੱਠੇ। ਉਹਨਾਂ ਨੇ ਵੀ ਕੁਛ ਨਹੀਂ ਦੱਸਿਆ। ਕਹਿੰਦੇ ਕਿ ਉਹ ਏਜੰਟ ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤਾਂ ਮੈਂ ਤੁਹਾਡੇ ਐਕਸ਼ਨ ਉੱਧਰ ਕਰਵਾ ਦਾਂਗਾ, ਰਿਪੋਰਟ ਕਰਵਾ ਦਾਂਗਾ ਤੁਹਾਨੂੰ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਪੀਲ ਇਹੀ ਕਰਾਂਗੇ ਕਿ ਏਜੰਟ ਨੂੰ ਪੁਲਿਸ ਨੂੰ ਚਾਹੀਦਾ ਪੁੱਛ ਗਿੱਛ ਕਰਕੇ ਤੇ ਸਾਨੂੰ ਦੱਸਣ, ਉਹਨੂੰ ਪੁੱਛਣ ਕਿ ਉਹਨਾਂ ਦਾ ਬੇਟਾ ਕਿੱਥੇ ਆ।